ਦੀਵਾ ਜਲੇ ਸਜਦਾ ਕਰਦਾ ਹਿੰਦੂ, ਸ਼ਾਮ ਨੂੰ ਬੱਤੀ ਜਲਾਉਂਦਿਆਂ ਘਰ ਦੇ ਵਿੱਚ ਲਾਈਟ ਕਰਦੇ, ਹੁਣ ਸੰਧਿਆ ਹੋ ਗਈ ਹੈ, ਰੋਸ਼ਨੀ ਜਲਾਉਂਦਿਆਂ ਹਿੰਦੂ ਸਿਰ ਝੁਕਾਉਂਦਾ ਹੈ। ਹਿੰਦੂਆਂ ਦਾ ਇੱਕ ਤਬਕਾ ਅਗਨ ਤੱਤ ਨੂੰ ਪ੍ਰਕਿਰਤੀ ਬਣਾ ਕੇ, ਅਗਨ ਨੂੰ ਰਹਿਬਰ ਮੰਨ ਕੇ ਪ੍ਰਮਾਤਮਾ ਤੱਕ ਪਹੁੰਚਣਾ ਹੈ, ਪਾਣੀ ਨੂੰ ਰਹਿਬਰ ਮੰਨ ਕੇ ਈਸ਼ਵਰ ਤੱਕ ਪਹੁੰਚਣਾ ਹੈ, ਆਕਾਸ਼ ਨੂੰ ਗੁਰੂ ਬਣਾ ਕੇ ਪ੍ਰਭੂ ਤੱਕ ਪਹੁੰਚਣਾ ਹੈ, ਮਹਾਵੀਰ ਮਹਾਤਮਾ ਬੁੱਧ। ਇਹਨਾਂ ਤੱਤਾਂ ਵਿੱਚ ਇੱਕ ਤੱਤ ਨੂੰ ਪ੍ਰਧਾਨਤਾ ਗੁਰੂ ਨਾਨਕ ਨੇ ਵੀ ਦਿੱਤੀ ਹੈ। pavan guru pani pita ਮਾਤਾ ਧਰਤ ਮਹਤ। ਬਾਕੀ ਤੱਤਾਂ ਨੂੰ ਗੁਰੂ ਨਾਨਕ ਕਹਿੰਦੇ ਨੇ ਮਾਂ ਨੇ, ਪਿਤਾ ਨੇ, ਭਰਾ ਨੇ, ਪਵਨ ਗੁਰੂ ਹੈ। ਸ਼ਬਦ ਆਵਾਜ਼ ਪਵਨ ਤੱਤ ਦੀ ਪ੍ਰਕਿਰਤੀ ਹੈ। ਦੇਹੀ ਮਾਟੀ ਬੋਲੇ ਪਵਨ, ਬੋਲਣਾ ਪਵਨ ਕਰਕੇ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਡਾਕਟਰ ਰਾਧਾ ਕਿਸ਼ਨ ਨੂੰ, ਉਹਨਾਂ ਨੇ ਗੁਰੂ ਨਾਨਕ ਬਾਰੇ ਲਿਖਿਆ। ਉਹ ਕਹਿੰਦੇ ਨੇ ਗੁਰੂ ਨਾਨਕ ਨੇ ਕੋਈ ਧੂਣੇ ਨਹੀਂ ਤਪਾਏ, ਗੁਰੂ ਨਾਨਕ ਨੇ ਕੋਈ ਜਲ ਧਾਰਾ ਵੀ ਨਹੀਂ ਕੀਤੀ, ਗੁਰੂ ਨਾਨਕ ਨੇ ਕੋਈ ਗਹਿਰੀ ਧਿਆਨ ਸਾਧਨਾ ਵੀ ਬੋਧੀਆਂ ਦੀ ਤਰ੍ਹਾਂ ਨਹੀਂ ਕੀਤੀ, ਗੁਰੂ ਨਾਨਕ ਨੇ ਹਵਨ ਯੱਗ ਵੀ ਨਹੀਂ ਕੀਤੇ। ਗੁਰੂ ਨਾਨਕ ਨੇ ਸਿਰਫ ਗਾਵਿਆ, ਸੁਣਿਆ। ਮਰਦਾਨਾ ਰਬਾਬ ਛੇੜ ਬਾਣੀ ਆਈ ਹੈ ਤਾਂ ਗਾਣ ਲੱਗ ਪਏ ਨੇ। ਮਰਦਾਨਿਆਂ ਕੁਛ ਸੁਣਾ, ਸੁਣਨਾ ਗਾਵੇ। ਰਾਧਾ ਕਿਸ਼ਨ ਦੇ ਬੋਲ ਕਹਿੰਦਾ ਇਤਨੇ ਪ੍ਰਾਣਾਂ ਨਾਲ ਗਾਵਿਆ, ਇਤਨੀ ਇਕਾਗਰਤਾ ਨਾਲ ਗਾਇਆ, ਇਤਨਾ ਜੁੜ ਕੇ ਗਾਇਆ ਕਿ ਗਾਵਣਾ ਹੀ ਯੋਗ ਬਣ ਗਿਆ, ਗਾਵਣਾ ਹੀ ਪ੍ਰਭੂ ਬਣ ਗਿਆ, ਗਾਵਣਾ ਹੀ ਪ੍ਰਮਾਤਮਾ ਬਣ ਗਿਆ, ਪਵਨ ਗੁਰੂ ਬਣ ਗਿਆ। ਕਿਉਂਕਿ ਬੋਲਣਾ ਤੇ ਪਵਨ ਕਰਕੇ, ਦੇਹੀ ਮਾਟੀ ਬੋਲੇ ਪਵਨ, ਬੋਲਣਾ ਮਿੱਟੀ ਕਰਕੇ ਨਹੀਂ ਹੈ, ਪਵਨ ਕਰਕੇ। ਜੈਸੇ ਬਾਂਸਰੀ ਨੂੰ ਫੂਕੀਏ ਤੇ ਬਾਂਸਰੀ ਵੱਜਦੀ ਹੈ, ਹਾਰਮੋਨੀਅਮ ਨੂੰ ਹਵਾ ਦੇਈਏ ਤੇ ਹਾਰਮੋਨੀਅਮ ਵੱਜਦਾ ਉਂਝ ਨਹੀਂ। ਸ਼ਹਿਨਾਈ ਨੂੰ ਫੂਕੀਏ, ਸ਼ੰਖ ਨੂੰ ਫੂਕੀਏ ਤੇ ਸ਼ੰਖ ਵੱਜਦਾ ਹੈ, ਸ਼ਹਿਨਾਈ ਵੱਜਦੀ ਹੈ, ਉਂਝ ਨਹੀਂ। ਸ਼ਹਿਨਾਈ ਦੀ ਤਰ੍ਹਾਂ, ਸ਼ੰਖ ਦੀ ਤਰ੍ਹਾਂ, ਹਾਰਮੋਨੀਅਮ ਦੀ ਤਰ੍ਹਾਂ ਜਾਂ ਨਰਸਿੰਗੇ ਦੀ ਤਰ੍ਹਾਂ ਇਹ ਜ਼ਿੰਦਗੀ ਦਾ ਇੱਕ ਸਾਜ਼ ਹੈ ਜੋ ਪਵਨ ਕਰਕੇ ਵੱਜਦਾ ਹੈ, ਹਵਾ ਕਰਕੇ ਵੱਜਦਾ ਹੈ। ਦੇਹੀ ਮਾਟੀ ਬੋਲੇ ਪਵਨ।
ਲਾਸ਼ ਪਈ ਏ ਸਾਹਮਣੇ, ਪਾਣੀ ਵੀ ਹੈ, ਮਿੱਟੀ ਵੀ ਹੈ, ਆਵਾਜ਼ ਨਹੀਂ ਰਹੀ ਕਿਉਂਕਿ ਪਵਨ ਨਹੀਂ ਰਹੀ, ਪ੍ਰਾਣ ਨਹੀਂ ਰਹੇ। ਦੇਹੀ ਮਾਟੀ ਬੋਲੇ ਪਵਨ। ਪਵਨ ਤੱਤ ਨੂੰ ਪ੍ਰਕਿਰਤੀ ਬਣਾ ਕੇ, ਪਵਨ ਤੱਤ ਦੀ ਪ੍ਰਕਿਰਤੀ ਸ਼ਬਦ ਨੂੰ ਆਧਾਰ ਬਣਾ ਕੇ, ਰਹਿਬਰ ਬਣਾ ਕੇ, ਗੁਰੂ ਬਣਾ ਕੇ ਗੁਰੂ ਨਾਨਕ ਚਲੇ ਨੇ ਪ੍ਰਭੂ ਦੇ ਮਾਰਗ ਤੇ। ਇਸ ਢੰਗ ਨਾਲ ਜਦ ਮੈਂ ਇਹਨਾਂ ਅਵਤਾਰੀ ਪੁਰਸ਼ਾਂ ਨੂੰ ਪੜ੍ਹਿਆ, ਹੈਰਾਨ ਹੋਇਆ ਮੈਂ। ਮਿੱਟੀ ਰਹਿਬਰ ਹੈ ਮੁਹੰਮਦ ਸਾਹਿਬ ਦੀ, ਆਕਾਸ਼ ਰਹਿਬਰ ਹੈ ਮਹਾਤਮਾ ਬੁੱਧ ਦਾ, ਅਗਨੀ ਰਹਿਬਰ ਹੈ ਸਨਾਤਨੀਆਂ ਦੇ ਇੱਕ ਤਬਕੇ ਦੀ, ਪਾਣੀ ਗੁਰੂ ਹੈ ਬਹੁਤ ਵੱਡੇ ਤਬਕੇ ਦਾ ਹਿੰਦੂਆਂ ਦਾ, ਪਵਨ ਰਹਿਬਰ ਹੈ ਗੁਰੂ ਨਾਨਕ ਦੀ, ਸ਼ਬਦ ਦੀ ਪ੍ਰਧਾਨਤਾ। ਗੁਰਦੁਆਰੇ 'ਚ ਕੋਈ ਧੂਣੇ ਨਹੀਂ ਤਪਾਣੇ, ਕੋਈ ਹਵਨ ਕੁੰਡ ਕੋਈ ਲੋੜ ਨਹੀਂ। ਗੁਰਦੁਆਰੇ ਦੇ 'ਚ ਕੋਈ ਮਨ ਨੂੰ ਸੁੰਨ ਅਵਸਥਾ ਦੀ ਸਾਧਨਾ, ਚੁੱਪਚਾਪ ਬੈਠ ਜਾਓ ਤੇ ਅੰਤਰਮੁਖੀ ਹੋ, ਨਹੀਂ। ਇੱਥੇ ਤੇ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ, ਕੁਛ ਕਹਿਣਾ ਹੈ ਕੁਛ ਸੁਣਨਾ ਹੈ। ਇੱਥੇ ਬੋਲਣਾ ਹੈ ਕੁਛ, ਸੁਣਨਾ ਹੈ ਕੁਛ। ਤੇ ਇਹ ਬੋਲਣਾ ਸੁਣਨਾ ਪਵਨ ਤੱਤ ਦੀ ਪ੍ਰਕਿਰਤੀ ਹੈ। ਅਗਰ ਪਵਨ ਨਹੀਂ ਤਾਂ ਸ਼ਬਦ ਨਹੀਂ ਹੋ ਸਕਦਾ, ਅਗਨੀ ਨਹੀਂ ਤਾਂ ਰੂਪ ਨਹੀਂ ਹੋ ਸਕਦਾ, ਅਗਰ ਧਰਤੀ ਨਹੀਂ ਤਾਂ ਸੁਗੰਧ ਨਹੀਂ ਹੋ ਸਕਦੀ, ਮਹਿਕ ਨਹੀਂ ਹੋ ਸਕਦੀ। ਮੈਂ ਹੈਰਾਨ ਹਾਂ, ਦੋ ਕਵਾਲ ਜਥੇ ਨੇ ਮੁਸਲਮਾਨਾਂ ਦੇ ਦਾਸ ਦੇ ਨਾਲ ਇੰਡੀਆ ਚੱਲਦੇ ਨੇ ਥਾਂ ਥਾਂ ਤੇ। ਦਿਨ ਦੇ ਚ ਪਤਾ ਨਹੀਂ ਕਿਤਨੀ ਕਿਤਨੀ ਦਫਾ ਕਈ ਤਰ੍ਹਾਂ ਦੇ ਸੈਂਟ ਬਦਲਦੇ ਨੇ, ਲਾਉਂਦੇ ਨੇ, ਉਹਨਾਂ ਦਾ ਸ਼ੌਕ। ਫਿਰ ਸਿਰਫ ਉਹਨਾਂ ਨੂੰ ਨਹੀਂ, ਈਦ ਦੇ ਦਿਨਾਂ 'ਚ ਮੈਂ ਦੇਖਿਆ ਉਹ ਸੁਗੰਧ ਵੰਡਦੇ ਨੇ। ਜਿਨ੍ਹਾਂ ਦਿਨਾਂ 'ਚ ਇਹ ਮੁਸਲਮਾਨ ਦੋ ਜਥੇ ਦਾਸ ਦੇ ਨਾਲ ਚੱਲਦੇ ਨੇ, ਮੈਨੂੰ ਵੀ ਫਾਹਾ ਰੂਈ ਦਾ ਤਰ੍ਹਾਂ ਤਰ੍ਹਾਂ ਦੀ ਸੁਗੰਧ ਲਾ ਕੇ ਦਿੰਦੇ ਨੇ। ਪਿਛਲੇ ਦਿਨੇ ਟੋਰਾਂਟੋ ਦੇ ਵਿੱਚ ਪਿਛਲੇ ਸਾਲ ਇੱਕ ਮੌਲਵੀ ਦਾਸ ਦੇ ਨਾਲ ਚੱਲਦਾ ਰਿਹਾ, ਕੋਈ ਡੇਢ ਦੇ ਮਹੀਨਾ। ਗਿਆਨੀ ਬਲਵਿੰਦਰ ਸਿੰਘ ਜੀ ਉਧਰ ਨਾਲ ਸਨ। ਉਹ ਮੈਨੂੰ ਕਹਿਣ ਲੱਗਾ, ਮੈਂ ਗੁਰੂ ਨਾਨਕ ਦੀ ਬਾਣੀ ਸੁਣਨੀ ਹੈ, ਮੈਨੂੰ ਪ੍ਰਭਾਵਿਤ ਕਰਦੀ ਹੈ, ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੇ ਨਾਲ ਰਹਿਣਾ। ਮੈਂ ਕਿਹਾ ਕੋਈ ਗੱਲ ਨਹੀਂ, ਨਾਲ ਰਹੋ। ਉਸ ਦਾ ਸਦਕਾ 5-7 ਮੁਸਲਮਾਨ ਰੋਜ਼ ਗੁਰਦੁਆਰੇ ਵੀ ਆਉਣ ਲੱਗ ਪਏ।
ਦੋ ਮੁਸਲਮਾਨ ਲੜਕੇ ਜੋ ਸ਼ਾਇਰਾਨਾ ਤਬੀਅਤ ਦੇ ਮਾਲਕ ਸਨ, ਸਿਆਣੇ ਸਨ, ਉਹਨਾਂ ਦੇ ਚ ਇੱਕ ਮੈਨੂੰ ਲੰਗਰ ਵਾਸਤੇ ਵੀ ਕਹਿਣ ਲੱਗਾ ਵੀ ਸਾਡੇ ਘਰ ਤੁਹਾਡੇ ਕੋਲ ਬਾਣੀ ਸੁਣਦੇ ਪਿਆ ਤੇ ਜੀ ਕਰਦਾ, ਕਿਉਂਕਿ ਸਾਡੇ ਮੁਰਸ਼ਦ ਨੇ ਇਹ ਆਖਿਆ, ਜਿਸ ਦੀ ਗੱਲ ਚੰਗੇ ਲੱਗੇ ਉਸ ਨੂੰ ਤੁਆਮ ਨਾਲ ਸੇਵਾ ਕਰੋ, ਭਾਓ ਉਹਨੂੰ ਭੋਜਨ ਖਿਲਾਓ। ਤਾਂ ਮੇਰਾ ਜੀ ਕਰਦਾ ਹੈ, ਪਰ ਮੈਂ ਡਰਦਾ, ਮੈਂ ਮੁਸਲਮਾਨ, ਤੁਸੀਂ ਕਬੂਲ ਕਰੋਗੇ? ਕਹਿੰਦਾ ਹਿੰਮਤ ਵੀ ਮੇਰੀ ਇਸ ਵਾਸਤੇ ਪਈ ਹੈ ਕਿ ਤੁਹਾਡੇ ਨਾਲ ਮੌਲਵੀ ਸਾਹਿਬ ਚੱਲ ਰਹੇ ਨੇ, ਇਸ ਕਰਕੇ। ਮੈਂ ਕਿਹਾ ਛਕ ਲਿਆਂਗੇ, ਕੋਈ ਗੱਲ ਨਹੀਂ। ਗਿਆਨੀ ਬਲਵਿੰਦਰ ਸਿੰਘ ਵੀ ਮੇਰੇ ਨਾਲ ਗਏ। ਉਹ ਮੈਨੂੰ ਕਹਿਣ ਲੱਗੇ ਅਸੀਂ ਹਿੰਦੂਆਂ ਦੇ ਢੰਗ ਨਾਲ ਅੱਗ ਦੇ ਵਿੱਚ ਭਾਂਡੇ ਸਾਫ਼ ਕਰਾਂਗੇ, ਅੱਗ ਦਿਖਾਵਾਂਗੇ, ਫਿਰ ਗਰਮ ਪਾਣੀ ਨਾਲ ਧੋਵਾਂਗੇ, ਫਿਰ ਤੁਹਾਡਾ ਜੋ ਸ਼ੌਕ ਹੈ ਉਹ ਚੀਜ਼ ਬਣਾਵਾਂਗੇ। ਪੂਰੀ ਸਫਾਈ ਨਾਲ, ਪੂਰੀ ਪਵਿੱਤਰਤਾ ਦੇ ਨਾਲ। ਅਸੀਂ ਸੁਣਿਆ ਛੂਆ ਛਾਤ ਹਿੰਦੂ ਰੱਖਦੇ ਨੇ, ਛੂਆ ਛਾਤ ਸਿੱਖ ਰੱਖਦੇ ਨੇ। ਮੈਂ ਕਿਹਾ ਨਹੀਂ, ਤੈਨੂੰ ਭੁਲੇਖਾ ਹੈ, ਸਿੱਖ ਛੂਆ ਛਾਤ ਨਹੀਂ ਰੱਖਦੇ। ਕਹਿੰਦੇ ਦੇਖਿਆ, ਕਿਉਂਕਿ ਦੇਸ਼ ਦੀ ਵੰਡ ਤੋਂ ਪਹਿਲੇ ਇਸ ਤਰ੍ਹਾਂ ਦਾ ਸੀ ਔਰ ਅਜੇ ਵੀ ਪੁਰਾਣੇ ਬਜ਼ੁਰਗਾਂ 'ਚ ਐਸਾ ਹੈ। ਪਿਛਲੇ ਸਾਲ ਤੇ ਕੈਲੀਫੋਰਨੀਆ ਯੂਬਾ ਸਿਟੀ ਦੇ ਵਿੱਚ ਵੀ ਦੋ ਚਾਰ ਮੁਸਲਮਾਨ ਆਂਦੇ ਰਹੇ ਤੇ ਉਹ ਸਰਦਾਰ ਦੀਦਾਰ ਸਿੰਘ ਬੈਂਸ ਨੂੰ ਕਹਿੰਦੇ ਰਹੇ ਵੀ ਸਾਡੇ ਘਰ ਲੰਗਰ ਛਕ ਲੈਣਗੇ, ਸਾਡਾ ਜੀ ਕਰਦਾ ਹੈ। ਤੇ ਦੀਦਾਰ ਸਿੰਘ ਕਹਿਣ ਲੱਗਾ ਮੈਂ ਵੀ ਨਾਲ ਚਲਾਂਗਾ, ਕੋਈ ਗੱਲ ਨਹੀਂ, ਅਸੀਂ ਵੀ ਨਾਲ ਆਵਾਂਗੇ, ਛਕਾਂਗੇ। ਇਹ ਮੌਲਵੀ ਸਵੇਰੇ ਉੱਠਦਿਆਂ ਸਾਰ ਮੈਨੂੰ ਸੁਗੰਧ ਪੇਸ਼ ਕਰਦਾ ਸੀ। ਰੋਈ ਨਾਲ ਇੱਕ ਦੋ ਸ਼ੀਸ਼ੀਆਂ ਕੱਢ ਕੇ ਸੈਂਟ ਲਾ ਕੇ ਕਹਿੰਦਾ ਇਹ ਲਓ। ਮੈਨੂੰ ਕਹਿਣ ਲੱਗਾ ਜਿਹੜਾ ਬਹੁਤ ਪਿਆਰਾ ਲੱਗੇ, ਚੰਗਾ ਲੱਗੇ, ਸਾਡੇ 'ਚ ਇਹੀ ਕਰਦੇ ਨੇ, ਇਹ ਪੇਸ਼ ਕਰਦੇ ਨੇ। ਮੁਸਲਮਾਨ ਇਸਲਾਮੀ ਦੁਨੀਆ 'ਚ ਈਦ ਦੇ ਦਿਨਾਂ 'ਚ ਸੁਗੰਧ ਵੰਡਦੇ ਨੇ, ਇੱਕ ਦੂਜੇ ਨੂੰ ਲਾਉਂਦੇ ਨੇ। ਹਾਜੀ ਜਦ ਹੱਜ ਤੇ ਜਾਂਦੇ ਨੇ, ਇੱਕ ਦੂਜੇ ਨੂੰ ਅਤਰ ਲਾਉਂਦੇ ਨੇ, ਸੈਂਟ ਲਾਉਂਦੇ ਨੇ। ਮੁਹੰਮਦ ਸਾਹਿਬ ਸਾਰਾ ਦਿਨ ਮਹਿਕ ਦੇ ਚ ਰਹਿੰਦੇ ਸਨ, ਸੁਗੰਧ ਦੇ ਚ ਰਹਿੰਦੇ ਸਨ। ਕਹਿੰਦੇ ਸਨ ਖੁਦਾ ਸੁਗੰਧ ਹੈ, ਖੁਦਾ ਮਹਿਕ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਜ਼ਿਕਰ ਕੀਤਾ ਹੈ, ਉਹ ਸਿਰਫ ਮਹਿਕ ਨਹੀਂ, ਮੂਲ ਰੂਪ ਦੇ ਚ ਗੁਰੂ ਹੈ, ਸ਼ਬਦ ਹੈ, ਫਿਰ ਮਹਿਕ ਹੈ, ਰੂਪ ਹੈ।
ਫਿਰ ਰਸ ਹੈ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ। ਵਾਕਈ ਜਦ ਪ੍ਰਭੂ ਪ੍ਰਗਟ ਆਉਂਦਾ ਹੈ ਤਾਂ ਮਨੁੱਖ ਦੇ ਅੰਦਰ ਸੁਗੰਧ ਵੀ ਪ੍ਰਗਟ ਆਉਂਦੀ ਹੈ। ਮਨੁੱਖ ਦੇ ਅੰਦਰ ਜਦ ਪ੍ਰਮਾਤਮਾ ਪ੍ਰਗਟ ਆਉਂਦਾ ਹੈ ਤਾਂ ਮਹਾਰਸ ਵੀ ਪ੍ਰਗਟ ਆਉਂਦਾ ਹੈ। ਮਨੁੱਖ ਦੇ ਅੰਦਰ ਜਦ ਪ੍ਰਮਾਤਮਾ ਪ੍ਰਗਟ ਆਉਂਦਾ ਹੈ ਤਾਂ ਮਹਾ ਸੰਗੀਤ ਵੀ ਪ੍ਰਗਟ ਆਉਂਦਾ ਹੈ। ਇਹ ਹੋ ਨਹੀਂ ਸਕਦਾ ਐਸਾ ਮਨੁੱਖ ਸੰਗੀਤ ਦਾ ਆਸ਼ਿਕ ਨਾ ਹੋਵੇ ਜਾਂ ਸੰਗੀਤ ਦੀ ਸੂਝ-ਬੂਝ ਨਾ ਰੱਖਦਾ ਹੋਵੇ। ਰਵਿਦਾਸ ਚੌਕ ਦੇ ਵਿੱਚ ਬੈਠ ਕੇ ਜੁੱਤੀਆਂ ਗੰਢਦਾ ਹੈ, ਪਰਮਾਤਮਾ ਪ੍ਰਗਟ ਹੋਇਆ ਤਾਂ ਗੀਤ ਸੰਗੀਤ ਵੀ ਅੰਦਰੋਂ ਪ੍ਰਗਟ ਹੋਇਆ। ਜਿੰਨੀ ਬਾਣੀ ਰਵਿਦਾਸ ਦੀ ਹੈ, ਕਵਿਤਾ ਦੇ ਚ, ਸੰਗੀਤ ਦੇ ਚ, ਔਰ ਰਾਗ ਉਸਨੇ ਖੁਦ ਦਰਜ ਕੀਤੇ ਨੇ ਔਰ ਗਾ ਕੇ ਇਸ ਬਾਣੀ ਨੂੰ ਪ੍ਰਗਟ ਕੀਤਾ ਹੈ ਰਵਿਦਾਸ ਨੇ। ਕਬੀਰ ਤੇ ਜੁਲਾਹਾ ਹੈ, ਸਾਰਾ ਦਿਨ ਖੱਡੀ ਤੇ ਕਪੜਾ ਹੀ ਬੁਣਦਾ ਹੈ, ਪਰ ਪਰਮਾਤਮਾ ਪ੍ਰਗਟ ਹੋਇਆ ਉਸ ਦੇ ਅੰਦਰੋਂ ਵੀ ਗੀਤ ਬਣ ਕੇ, ਸੰਗੀਤ ਬਣ ਕੇ। ਹੈਰਾਨਗੀ, ਸ਼ਾਇਰੀ ਕਿੱਥੋਂ ਸਿੱਖੀ ਕਬੀਰ ਨੇ? ਕੌਣ ਸਿਖਾਦਾ? ਜੁਲਾਹੇ ਨੂੰ ਕਿਸ ਨੇ ਸਿਖਾਣਾ ਸੀ ਔਰ ਇਹ ਸੰਗੀਤ ਕਿਸ ਨੇ ਸਿਖਾਣਾ ਸੀ? ਔਰ ਉਹ ਰਾਗ ਬਾਰੇ ਬਹੁਤਾ ਕੁਝ ਕਹਿੰਦਾ ਵੀ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਦੋਂ ਮਹਾਰਸ ਹੈ ਤਾਂ ਇੱਕ ਰਸ ਨਹੀਂ ਹੈ, ਮਹਾਰਸ ਹੋ ਕੇ ਪ੍ਰਗਟ ਹੋਵੇਗਾ। ਉਹ ਨਾਦ ਰਸ ਵੀ ਹੈ, ਉਹ ਸੁਗੰਧ ਰਸ ਵੀ ਹੈ, ਉਹ ਰਸਨਾ ਰਸ ਵੀ ਹੈ, ਉਹ ਸ਼ਬਦ ਰਸ ਵੀ ਹੈ, ਔਰ ਇਸ ਤੋਂ ਇਲਾਵਾ ਉਹ ਰੂਪ ਰਸ ਵੀ ਹੈ। ਦੋਏ ਦੋਏ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖਾ। ਹੇ ਹਰੀ, ਤੂੰ ਐਸਾ ਹੈ, ਤੈਨੂੰ ਦੇਖ ਦੇਖ ਕੇ ਮੈਂ ਰੱਜਦਾ ਨਹੀਂ, ਤੂੰ ਇਤਨਾ ਸੁੰਦਰ, ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨ ਕਹਿਓ ਰੀ। ਗੁਰੂ ਅਰਜਨ ਦੇਵ ਜੀ, ਇਤਨਾ ਸੁੰਦਰ, ਇਤਨਾ ਸੁੰਦਰ, ਅੱਖਾਂ ਮੇਰੀਆਂ ਹਟਦੀਆਂ ਹੀ ਨਹੀਂ। ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨ ਕਹਿਓ ਰੀ। ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਚੌ ਬੋਲੇ, ਤੂੰ ਇਤਨਾ ਸੁੰਦਰ ਹੈ, ਇਤਨਾ ਸੁੰਦਰ ਹੈ, ਮੇਰੀ ਅੱਖਾਂ ਹਟਦੀਆਂ ਹੀ ਨਹੀਂ। ਤੂੰ ਐਸਾ ਮਹਾ ਸੰਗੀਤ ਹੈ, ਨਾਦ ਹੈ, ਕੰਨ ਹਟਦੇ ਹੀ ਨਹੀਂ। ਤੂੰ ਐਸਾ ਮਹਾਰਸ ਹੈ, ਜ਼ਬਾਨ ਅਲੱਗ ਹੀ ਨਹੀਂ ਆਉਂਦੀ। ਲੇਕਿਨ ਮੈਂ ਅਰਜ਼ ਕਰਾਂ, ਉਹ ਜੈਸੇ ਨਾਮ ਪ੍ਰਗਟ ਹੁੰਦਾ ਹੈ ਤੇ ਮਹਾਰਸ ਪ੍ਰਗਟ ਹੁੰਦਾ ਹੈ, ਸੁਗੰਧ ਦੇ ਰੂਪ ਵਿੱਚ, ਰਸ ਦੇ ਰੂਪ ਵਿੱਚ, ਨਾਦ ਦੇ ਰੂਪ ਵਿੱਚ, ਅਨੰਤ ਰੂਪਾਂ ਦੇ ਵਿੱਚ ਔਰ ਮਹਿਕ ਦੇ ਰੂਪ ਵਿੱਚ। ਗੁਰੂ ਨਾਨਕ ਐਸਾ ਖਿਆਲ ਜੋ ਹੈ ਵਿਚਾਰ ਸਾਨੂੰ ਦਿੰਦੇ ਨੇ, ਉਹ ਰੂਪ ਹੈ, ਉਹ ਨਾਦ ਹੈ, ਉਹ ਰਸ ਹੈ, ਉਹ ਸੁਗੰਧ ਹੈ, ਉਹ ਸ਼ੂਨ ਹੈ, ਮਹਾਨ ਹੈ।
ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਮਹਾਤਮਾ ਬੁੱਧ ਦੇ ਸੁਨ ਨੂੰ ਵੀ ਛੂ ਲਿਆ ਗੁਰੂ ਅਰਜਨ ਦੇਵ ਜੀ ਨੇ। ਮਹਾਰਸ ਦੀ ਵੀ ਗੱਲ, ਰੂਪ ਦੀ ਵੀ ਗੱਲ, ਨਾਦ ਦੀ ਵੀ ਗੱਲ, ਲੇਕਿਨ ਪ੍ਰਧਾਨ ਰੱਖਿਆ ਗੁਰੂ ਨਾਨਕ ਨੇ ਨਾਦ ਨੂੰ, ਪਵਨ ਨੂੰ। pavan guru pani pita ਮਾਤਾ ਧਰਤ ਮਹਤ। ਉਹ ਜੋ ਮਹਾਰਸ ਹੈ ਉਹ ਸੱਚ ਹੈ, ਬਾਕੀ ਸਾਰੇ ਰਸ ਬੇਰਸ ਹੋ ਜਾਂਦੇ ਨੇ, ਬਾਹਰ ਦੇ ਸਾਰੇ ਰਸ ਬੇਰਸ ਹੋ ਜਾਂਦੇ ਨੇ। ਕੋਈ ਇੱਕ ਤਸਵੀਰ ਵੇਖੀ ਇੱਕ ਦਫਾ, ਫਿਰ ਦੂਜੀ ਦਫਾ, ਫਿਰ ਤੀਜੀ ਦਫਾ, ਹੁਣ ਉਹ ਰਸ ਨਹੀਂ ਰਿਹਾ। ਕੋਈ ਸੁਣੀਏ ਸੰਗੀਤ ਦੀ ਧੁਨ ਪਹਿਲੀ ਦਫਾ, ਦੂਜੀ ਦਫਾ, ਤੀਜੀ ਦਫਾ, ਉਹ ਰਸ ਨਹੀਂ ਰਿਹਾ। ਇਹ ਤੇ ਹਕੀਕਤ ਹੈ। ਹਰ ਰੂਪ ਬੇਰੂਪ ਹੋ ਜਾਂਦਾ ਹੈ, ਹਰ ਨਾਦ ਬਾਹਰ ਦਾ ਰਸ ਗਵਾ ਬੈਠਦਾ ਹੈ। ਔਰ ਸਿਆਣੇ ਮੁਸ਼ਕ ਦੇ ਰਸੀਆ, ਸੁਗੰਧ ਦੇ ਰਸੀਆ ਵੀ ਕਹਿੰਦੇ ਨੇ, ਇੱਕ ਤਰ੍ਹਾਂ ਦੀ ਸੁਗੰਧ ਤੋਂ ਵੀ ਮਨ ਭਰ ਜਾਂਦਾ, ਕੁਛ ਨਹੀਂ, ਮਨ ਹਟ ਜਾਂਦਾ, ਉਹ ਸੁਗੰਧ ਵੀ ਬੇਰਸ ਹੋ ਜਾਂਦੀ ਹੈ, ਉਹ ਸੰਗੀਤ ਵੀ ਬੇਰਸ ਹੋ ਜਾਂਦਾ ਹੈ। ਪਰ ਪ੍ਰਮਾਤਮਾ ਦਾ ਨਾਮ ਜਦ ਪ੍ਰਗਟ ਹੁੰਦਾ ਹੈ ਤਾਂ ਜਿਹੜੀ ਮਹਿਕ, ਜਿਹੜਾ ਰੂਪ, ਜਿਹੜਾ ਰਸ ਅੰਦਰੋਂ ਪ੍ਰਗਟ ਹੁੰਦਾ ਹੈ, ਉਹ ਕਦੀ ਪੁਰਾਣਾ ਨਹੀਂ ਆਉਂਦਾ, ਕਦੀ ਮੈਲਾ ਨਹੀਂ ਆਉਂਦਾ। ਪਰ ਸਵਾਲ ਇਹ ਪੈਦਾ ਹੁੰਦਾ ਹੈ, ਉਹ ਕਿਵੇਂ ਪ੍ਰਗਟ ਹੋਵੇ, ਉਹ ਸੱਚ ਕਿਵੇਂ ਪ੍ਰਗਟ ਹੋਵੇ ਕਿ ਉਸ ਸੱਚ ਦੇ ਨਾਲ ਮਹਾਰੂਪ ਪ੍ਰਗਟ ਹੋਵੇ, ਉਸ ਸੱਚ ਦੇ ਨਾਲ ਮਹਾਮਹਿਕ ਪ੍ਰਗਟ ਹੋਵੇ। ਉਹ ਕੋਈ ਸੱਚ ਫਿੱਕਾ ਤੇ ਨਹੀਂ, ਮਹਿਕ ਤੋਂ ਬਿਨਾਂ ਤੇ ਨਹੀਂ, ਰਸ ਤੋਂ ਬਿਨਾਂ ਤੇ ਨਹੀਂ। ਔਰ ਜੋ ਰਸ ਤੋਂ ਬਿਨਾਂ ਹੈ, ਨਾ ਮਨੁੱਖ ਵੇਖਣ ਨੂੰ ਤਿਆਰ ਹੈ, ਨਾ ਮਨੁੱਖ ਸੁਣਨ ਨੂੰ ਤਿਆਰ ਹੈ, ਨਾ ਮਨੁੱਖ ਖਾਣ ਨੂੰ ਤਿਆਰ ਹੋਵੇਗਾ। ਰਸ ਹੀ ਨਹੀਂ ਆਇਆ। ਮੈਨੂੰ ਪਹਿਲੀ ਦਫਾ ਇੱਕ ਆਸ਼ਰਮ ਵਿੱਚ ਇੱਕ ਐਸੀ ਚਟਣੀ ਪਰੋਸ ਕੇ ਪੇਸ਼ ਕੀਤੀ ਗਈ ਔਰ ਆਖਿਆ ਗਿਆ, ਗਿਆਨੀ ਜੀ ਜ਼ਰੂਰ ਖਾਓ ਤੁਸੀਂ, ਇਹ ਫਾਇਦੇਮੰਦ ਬੜੀ ਹੈ। ਪਰ ਜਿਵੇਂ ਮੈਂ ਮੂੰਹ 'ਚ ਪਾਈ, ਕੌੜੀ ਜ਼ਹਿਰ। ਮੈਂ ਕਿਹਾ ਹੱਦ ਹੋ ਗਈ, ਇਹ ਚਟਣੀ ਕਹਿੰਦੇ ਨਿੰਮ ਦੇ ਪੱਤਿਆਂ ਦੀ ਬਣਾਈ ਹੈ, ਚੰਗੀ ਰਹਿੰਦੀ ਹੈ। ਮੈਂ ਕਿਹਾ ਜਿੰਨਾ ਸਾਰਾ ਭੋਜਨ ਹੈ ਤੇ ਸਾਰੇ ਨੂੰ ਬੇਸੁਆਦ ਕਰ ਦਿੰਦੀ ਹੈ। ਕਹਿੰਦੇ ਉਹ ਕੋਈ ਗੱਲ ਨਹੀਂ, ਪਰ ਇਹ ਲਾਭਕਾਰੀ ਬੜੀ ਹੈ। ਮੈਂ ਕਿਹਾ ਲਾਭਕਾਰੀ ਹੈ ਤੇ ਜਿਨ੍ਹਾਂ ਨੂੰ ਲਾਭ ਚਾਹੀਦਾ ਉਹਨਾਂ ਨੂੰ ਦਿਓ, ਮੈਨੂੰ ਨਹੀਂ ਚਾਹੀਦਾ।
ਨਿੰਮ ਮੈਂ ਅਰਜ਼ ਕਰਾਂ, ਜਿਸ ਦੇ ਚ ਰਸ ਨਹੀਂ ਮਨੁੱਖ ਖਾਣ ਨੂੰ ਤਿਆਰ ਨਹੀਂ ਹੋਵੇਗਾ, ਜਿਸ ਦੇ ਚ ਰਸ ਨਹੀਂ ਮਨੁੱਖ ਸੁਣਨ ਨੂੰ ਤਿਆਰ ਨਹੀਂ ਹੋਵੇਗਾ। ਅੱਜ ਹੀ ਪਤਾ ਨਹੀਂ ਕਿਹੜੀ ਥਾਂ ਤੇ ਕੋਈ ਕਹਿ ਰਿਹਾ ਸੀ ਵੀ ਸੁਣ ਰਹੇ ਸੀ ਕੀਰਤਨ, ਰਸ ਨਹੀਂ ਆਇਆ ਕਿਸੇ ਜਗ੍ਹਾ। ਔਰ ਪਤਾ ਹੈ ਕਹਿਣ ਦਾ ਢੰਗ ਵੀ ਉਹਨਾਂ ਦਾ ਸੋਹਣਾ ਸੀ, ਕਹਿੰਦੇ ਕਹੀਂ ਕੀ ਈਟ ਕਹੀਂ ਕਾ ਰੋੜਾ, ਕੋਈ ਕਿਧਰੋਂ ਤਬਲੇ ਵਾਲਾ ਇਕੱਠਾ ਕੀਤਾ, ਕਿਧਰੋਂ ਵਾਜੇ ਵਾਲਾ ਇਕੱਠਾ ਕੀਤਾ ਹੈ, ਇੱਕ ਦੀ ਸੁਰ ਪੂਰਬ ਨੂੰ ਜਾ ਰਹੀ, ਇੱਕ ਦੀ ਪੱਛਮ ਨੂੰ ਜਾ ਰਹੀ ਹੈ, ਤੇ ਹੁਣ ਸੁਣਨ ਨੂੰ ਸਾਡਾ ਜੀ ਨਹੀਂ ਕਰਦਾ। ਸਿੱਧੀ ਗੱਲ ਕਰ ਦਿੱਤੀ। ਤੇ ਜੇ ਅਗਰ ਮਜਬੂਰਨ ਸੁਣਨਾ ਵੀ ਪਿਆ ਤੇ ਕਿਤਨੇ ਕੁ ਦੇਰ ਸੁਣੇਗਾ? ਰਸ ਨਹੀਂ ਤਾਂ ਮਨੁੱਖ ਸੁਣਨ ਨੂੰ ਤਿਆਰ ਨਹੀਂ, ਰਸ ਨਹੀਂ ਤਾਂ ਮਨੁੱਖ ਖਾਣ ਨੂੰ ਤਿਆਰ ਨਹੀਂ, ਰਸ ਨਹੀਂ ਤਾਂ ਮਨੁੱਖ ਵੇਖਣ ਨੂੰ ਵੀ ਤਿਆਰ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਤਈ ਮਨੁੱਖ ਨਹੀਂ ਵੇਖੇਗਾ। ਰਸ ਨਹੀਂ ਤਾਂ ਮਨੁੱਖ ਸਪਰਸ਼ ਕਰਨ ਨੂੰ ਵੀ ਤਿਆਰ ਨਹੀਂ, ਰਸ ਨਹੀਂ ਤਾਂ ਮਨੁੱਖ ਆਪਣੇ ਨਾਸਕਾ ਦੇ ਨੇੜੇ ਵੀ ਲਿਆਉਣ ਨੂੰ ਤਿਆਰ ਨਹੀਂ। ਮਨੁੱਖ ਨੂੰ ਮਹਾਰਸ ਚਾਹੀਦਾ ਹੈ। ਪਰਮਾਤਮਾ ਮਹਾਰਸ ਹੈ, ਪਰਮਾਤਮਾ ਮਹਾਸੰਗੀਤ ਹੈ, ਪਰਮਾਤਮਾ ਮਹਾਰੂਪ ਹੈ, ਪਰਮਾਤਮਾ ਮਹਾਨਾਦ ਹੈ। ਇੰਜ ਕਹਿ ਲੋ ਸਾਰੇ ਰਸਾਂ ਦੀ ਖਾਣ ਹੈ। ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ, ਭਰੋਸਾ ਨਹੀਂ ਬਚੇਗਾ। ਕਾਰਨ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਜਿਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ ਉਸ ਦਾ ਹੀ ਵਿਸ਼ਵਾਸ ਬੱਝਦਾ, ਉਸ ਤੋਂ ਪਹਿਲੇ ਵਿਸ਼ਵਾਸ ਥਿੜਕੇ ਹੀ ਰਹਿੰਦਾ, ਥਿੜਕੇ ਰਹਿੰਦਾ, ਬੱਝਦਾ ਨਹੀਂ। ਰੋਜ਼ ਰੋਜ਼ ਸਤਸੰਗ ਕਰੀਏ, ਰੋਜ਼ ਰੋਜ਼ katha ਕੀਰਤਨ ਸੁਣੀਏ ਤਾਂ ਕਿ ਵਿਸ਼ਵਾਸ ਬੱਝ ਜਾਏ। ਤੇ ਜਿਸ ਦਿਨ ਵਿਸ਼ਵਾਸ ਬੱਝ ਜਾਂਦਾ ਹੈ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ, ਪ੍ਰਗਟ ਹੋ ਜਾਂਦਾ ਹੈ। ਫਿਰ ਐਸਾ ਵਿਸ਼ਵਾਸ ਕਦੀ ਡੋਲਦਾ ਨਹੀਂ, ਐਸਾ ਭਰੋਸਾ ਕਦੀ ਡੋਲਦਾ ਨਹੀਂ। ਔਰ ਉਸ ਦੇ ਅੰਦਰ ਇੱਕ ਪਸ਼ਚਾਤਾਪ ਜ਼ਰੂਰ ਜਾਗਦਾ ਹੈ, ਇਤਨਾ ਮਹਾਰਸ ਤੇ ਇਸ ਤੋਂ ਮੈਂ ਵਾਂਝਾ ਰਿਹਾ, ਇਤਨਾ ਮਹਾਰੂਪ ਤੇ ਇਸ ਤੋਂ ਮੈਂ ਵਾਂਝਾ ਰਿਹਾ। ਬੈਰੂਨੀ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਹਿੰਦੂਆਂ ਨੇ ਵੀ ਕੀਤੀ, ਇਸਲਾਮ ਨੇ ਵੀ ਕੀਤੀ। ਪੜ੍ਹੀਏ ਨਮਾਜ਼ ਤੇ ਕੀ ਮਿਲੇਗਾ? ਜੰਨਤ। ਤੋ ਜੰਨਤ ਵਿੱਚ ਕੀ ਨੇ? ਕਹਿੰਦੇ ਨੇ ਉੱਥੋਂ ਦੀ ਹਵਾ ਹੀ ਖੁਸ਼ਬੂਦਾਰ ਹੈ, ਸੈਂਟ ਲਾਉਣ ਦੀ ਲੋੜ ਨਹੀਂ। ਉੱਥੇ ਹੂਰਾਂ ਹੀ ਹੂਰਾਂ ਨੇ, ਹੈਰਾਨਗੀ, ਉੱਥੇ ਕੰਚਨ ਦੇ ਮਹਿਲ ਨੇ।
ਉੱਥੇ ਨਾਦ ਸਾਜ਼ਾਂ ਦੀ ਆਵਾਜ਼ ਹਰ ਵਕਤ ਚੱਲ ਰਹੀ ਹੈ। ਠਾਕਰ ਹਮਰਾ ਸਦ ਬੋਲੰਦਾ। ਜੰਨਤ ਦਾ ਨਕਸ਼ਾ ਤੇ ਇਸੇ ਢੰਗ ਨਾਲ ਖਿੱਚਿਆ, ਸਵਰਗ ਦਾ ਨਕਸ਼ਾ ਵੀ ਇਹੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਬੈਰੂਨੀ ਢੰਗ ਨਾਲ ਜੋ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹ ਇਹ ਹੀ ਹੈ। ਗੁਰੂ ਨਾਨਕ ਨੇ ਇਹ ਬੈਰੂਨੀ ਵਿਆਖਿਆ ਨਹੀਂ ਕੀਤੀ। ਜ਼ਿੰਦਗੀ ਬੜੀ ਛੋਟੀ ਹੈ ਤੇ ਮਨੁੱਖ ਨੂੰ ਪਹਿਲੇ ਬਾਹਰ ਦਾ ਲਾਲਚ ਦੇਈਏ ਤੇ ਕਾਫੀ ਸਮਾਂ ਇਸ ਬਾਹਰ ਦੇ ਲਾਲਚ ਦੇ ਵਿੱਚ ਬਤੀਤ ਕਰੇ ਤੇ ਫਿਰ ਇਹ ਅੰਤਰਮੁਖੀ ਹੋਵੇ। ਸਾਹਿਬ ਕਹਿੰਦੇ ਨਹੀਂ, ਸਿੱਧਾ ਸ਼ਬਦ ਨਾਲ ਜੁੜ, ਤੇਰੇ ਅੰਦਰੋਂ ਇਹ ਮਹਾਰਸ ਪ੍ਰਗਟ ਹੋਵੇਗਾ, ਜੰਨਤ ਪ੍ਰਗਟ ਹੋਵੇਗੀ, ਇਹ ਸਵਰਗ ਪ੍ਰਗਟ ਹੋਵੇਗਾ। ਕਿਉਂ ਨਹੀਂ ਪ੍ਰਗਟ ਹੋ ਰਿਹਾ? ਉਹ ਸੱਚ ਜਿਸ ਦੇ 'ਚ ਸਭ ਕੁਝ ਹੈ, ਪ੍ਰਗਟ ਕਿਉਂ ਨਹੀਂ ਹੋ ਰਿਹਾ? ਮਨ ਮੈਲਾ ਹੈ। ਤੋ ਇਸ ਨੂੰ ਕਿਵੇਂ ਧੋਈਏ? ਮਨ ਦੀਆਂ ਮੂਲ ਸਮੱਸਿਆਵਾਂ ਭਾਰਤ ਦੇ ਰਿਸ਼ੀ ਮੁਨੀਆਂ ਨੇ ਚਾਰ ਮੰਨੀਆਂ ਨੇ, ਜਿਸ ਕਾਰਨ ਕਰਕੇ ਸੱਚ ਪ੍ਰਗਟ ਨਹੀਂ ਹੋ ਰਿਹਾ। ਕਿਹੜੀਆਂ? ਪ੍ਰਥਮ ਮਨ ਮੈਲ ਹੈ। ਦੂਸਰਾ, ਮਨ ਕਦੀ ਚੁੱਪ ਹੀ ਨਹੀਂ ਕਰਦਾ। ਦੋ ਬੰਦੇ ਆਮਣੇ ਸਾਹਮਣੇ ਬੈਠੇ ਹੋਣ ਤੇ ਦੋਵੇਂ ਹੀ ਬੋਲੀ ਜਾਣ ਤਾਂ ਪੱਲੇ ਕੁਝ ਵੀ ਨਹੀਂ ਪਏਗਾ। ਇੱਕ ਚੁੱਪ ਕਰੇ, ਇੱਕ ਬੋਲੇ। ਜ਼ਬਾਨ ਬੋਲੇ ਵਾਹਿਗੁਰੂ ਵਾਹਿਗੁਰੂ, ਮਨ ਚੁੱਪ ਕਰੇ, ਮਨ ਸੁਣੇ। ਤੋ ਖਿਮਾ ਕਰਨੀ, ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰਦੀ, ਮਨ ਇਸ ਤੋਂ ਬਿਲਕੁਲ ਵਿਪਰੀਤ ਕੁਝ ਬੋਲਦਾ ਹੈ, ਹਰ ਇੱਕ ਦਾ ਬੋਲਦਾ ਹੈ। ਕਰਕੇ ਦੇਖਣਾ ਸਵੇਰ। ਜ਼ਬਾਨ ਬਾਣੀ ਪੜ੍ਹਦੀ ਹੈ, ਮਨ ਨਹੀਂ ਪੜ੍ਹਦਾ, ਉਹ ਕੁਝ ਹੋਰ ਪੜ੍ਹਦਾ ਹੈ। ਰਸਨਾ ਵਾਹਿਗੁਰੂ ਵਾਹਿਗੁਰੂ ਜਪਦੀ ਹੈ, ਰਾਮ ਰਾਮ ਜਪਦੀ ਹੈ, ਮਨ ਕੁਝ ਹੋਰ ਜਪਦਾ ਹੈ। ਮਨ ਦਾ ਜਾਪ ਜ਼ਬਾਨ ਦੇ ਜਾਪ ਨਾਲ ਤਾਲਮੇਲ ਨਹੀਂ ਖਾਂਦਾ ਤੇ ਮਨ ਸਰੋਤਾ ਨਹੀਂ ਬਣਦਾ। ਜ਼ਬਾਨ ਵਕਤਾ ਬਣ ਗਈ, ਵਾਹਿਗੁਰੂ ਵਾਹਿਗੁਰੂ, ਮਨ ਸਰੋਤਾ ਨਹੀਂ ਬਣਦਾ ਤਾਂ ਕੌਣ ਸੁਣੇ? ਤੋ ਜ਼ਬਾਨ ਦਾ ਬੋਲਾ ਹੋਇਆ ਹਵਾ ਚ ਉੱਡ ਜਾਂਦਾ। ਇੱਕ ਚੁੱਪ ਕਰੇ, ਇੱਕ ਬੋਲੇ। ਤੇ ਦੂਜੀ ਸਮੱਸਿਆ, ਮਨ ਚੁੱਪ ਨਹੀਂ ਕਰਦਾ। ਦੂਸਰੀ ਪੰਕਤੀ ਚ ਇਹੀ ਖੁਲਾਸਾ ਹੈ। ਤੀਸਰਾ, ਮਨ ਰਜਦਾ ਹੀ ਨਹੀਂ ਕਿਸੇ ਵੀ ਪਦਾਰਥ ਤੋਂ, ਲੋਭ ਦੀ ਕੋਈ ਸੀਮਾ ਹੀ ਨਹੀਂ, ਨਹੀਂ ਰਜਦਾ। ਚੌਥਾ, ਮਨ ਨੂੰ ਆਪਣੀ ਸਿਆਣਪ ਦਾ ਅਹੰਗ ਬੜਾ ਹੈ, ਅਹੰਕਾਰ ਬੜਾ ਹੈ। ਮੈਂ ਬਹੁਤ ਜਾਣਦਾ, ਬਹੁਤ ਜਾਣਦਾ, ਔਰ ਇਤਨਾ ਕੁਝ ਜਾਣਦਾ ਕੋਈ ਹੋਰ ਨਹੀਂ ਜਾਣਦਾ। ਕੋਈ ਵੀ ਮਨੁੱਖ ਆਪਣੀ ਅਕਲ ਕਮ ਨਹੀਂ ਮੰਨਦਾ, ਇਹ ਵੀ ਮੈਂ ਅਰਜ਼ ਕਰਦਾ। ਕੋਈ ਵੀ ਮਨੁੱਖ ਆਪਣੀ ਸਮਝ ਘੱਟ ਨਹੀਂ ਮੰਨਦਾ।
ਅਗਰ ਘੱਟ ਮੰਨਣ ਲੱਗ ਪਵੇ ਤਾਂ ਕਹਿੰਦੇ ਨੇ ਉਤਨੀ ਉਸ ਦੇ ਅੰਦਰ ਨਿਰਮਾਣਤਾ ਪ੍ਰਗਟ ਹੋਣ ਲੱਗ ਪੈਂਦੀ ਹੈ। ਸੁਕਰਾਤ ਕਿਹਾ ਕਰਦੇ ਸਨ, ਜਦ ਮੈਂ ਬੱਚਾ ਸੀ ਤਾਂ ਬੱਚਿਆਂ ਦੀ ਮਹਿਫਿਲ ਵਿੱਚ ਬੈਠ ਕੇ ਮੈਂ ਦਾਅਵਾ ਕਰਦਾ ਹੁੰਦਾ ਸੀ, ਮੈਂ ਸਭ ਕੁਝ ਜਾਣਦਾ, ਕੁਝ ਵੀ ਪੁੱਛੋ, ਕੋਈ ਵੀ ਸਵਾਲ ਕਰੋ, ਮੈਂ ਦੱਸਦਾ। ਇਹ ਸੁਕਰਾਤ ਕਹਿੰਦਾ, ਜਦ ਮੈਂ ਜਵਾਨ ਹੋਇਆ ਤੇ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਮੈਨੂੰ ਕਹਿਣਾ ਪਿਆ, ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ, ਮੈਨੂੰ ਨਹੀਂ ਆਉਂਦਾ। ਸਾਰੇ ਸਵਾਲਾਂ ਦਾ ਮੈਂ ਜਵਾਬ ਨਹੀਂ ਦਿਆਂਗਾ ਕਿਉਂਕਿ ਸਭ ਕੁਝ ਮੈਨੂੰ ਨਹੀਂ ਆਉਂਦਾ। ਕੁਝ ਐਸਾ ਵੀ ਹੈ ਜੋ ਮੈਨੂੰ ਨਹੀਂ ਆਉਂਦਾ। ਇਹੀ ਸੁਕਰਾਤ ਕਹਿੰਦਾ, ਅੱਜ ਮੈਂ ਬੁੱਢਾ ਹੋ ਗਿਆ ਤੇ ਬੁੱਢਿਆਂ ਦੀ ਮਹਿਫਿਲ ਵਿੱਚ ਬੈਠ ਕੇ ਮੈਂ ਐਲਾਨੀਆ ਕਹਿ ਰਿਹਾ, ਮੈਂ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਮੈਂ ਕਿਸੇ ਵੀ ਇੱਕ ਪ੍ਰਸ਼ਨ ਦਾ ਸਹੀ ਉੱਤਰ ਨਹੀਂ ਦੇ ਸਕਦਾ, ਮੈਂ ਕੁਝ ਵੀ ਨਹੀਂ ਜਾਣਦਾ।